ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ RAAJ HOME MADE RICPE ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ kalakand ਦਾਣੇਦਾਰ ਬਰਫੀ। ਠੀਕ ਹੈ ਜੀ, ਆਪਣੇ ਚੈਨਲ ਨਾਲ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਕਰ ਦਿਆ ਕਰੋ ਤੇ ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ। ਆਜੋ ਫਿਰ ਕਰਦੇ ਹਾਂ ਤਿਆਰ। ਆਪਾਂ ਨੇ ਦੁੱਧ ਲਿਆ ਜੀ ਦੋ ਲੀਟਰ ਤੇ ਇੱਕ ਕੱਪ ਹੈਗਾ ਆਪਣੇ ਕੋਲੇ ਮਿਲਕ ਪਾਊਡਰ ਦਾ ਤੇ ਡੇਢ ਸੌ ਗ੍ਰਾਮ ਚੀਨੀ ਆ ਤੇ ਆਪਣੇ ਕੋਲ ਇਲਾਇਚੀ ਪਾਊਡਰ ਆ ਤੇ ਚਾਰ ਪੀਸ ਆਪਾਂ ਨੇ ਲੈਣੇ ਨੇ ਬ੍ਰੈਡ ਦੇ ਤੇ ਇੱਕ ਚਮਚਾ ਆਪਣੇ ਕੋਲ ਹੈਗਾ ਨਿੰਬੂ ਦਾ। ਠੀਕ ਆ ਜੀ, ਆਜੋ ਕਰਦੇ ਹਾਂ ਫਿਰ ਤਿਆਰ। ਆਪਾਂ ਕੜਾਹੀ 'ਚ ਲੱਗੇ ਹਾਂ ਦੋ ਲੀਟਰ ਦੁੱਧ ਪਾਉਣਾ। ਠੀਕ ਹੈ ਜੀ, ਦੋ ਲੀਟਰ ਦੁੱਧ ਪਾ ਲੈਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਈ ਜਾਣਾਗਾ ਜਿੰਨਾ ਚਿਰ ਇਹਨੂੰ ਉਬਾਲੀ ਨਹੀਂ ਆਉਂਦੀ। ਜਦੋਂ ਐਨ ਚੰਗੀ ਤਰ੍ਹਾਂ ਗਾੜਾ ਹੋ ਗਿਆ, ਫਿਰ ਇਹ 'ਚ ਪਾਵਾਂਗੇ ਸਮਾਨ ਆਪਾਂ ਅੱਗੇ। ਜਿੰਨਾ ਚਿਰ ਆਪਣਾ ਦੁੱਧ ਦੁੱਧ ਨੂੰ ਉਬਾਲੀ ਨਹੀਂ ਆਉਂਦੀ, ਉਨਾ ਚਿਰ ਆਪਾਂ ਜਿਹੜੇ ਆਪਣੇ ਕੋਲ ਬ੍ਰੈਡ ਸੀਗੇ ਉਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਚਾਰ ਪੀਸ ਆਪਾਂ ਨੇ ਬ੍ਰੈਡਾਂ ਦੇ ਲਏ ਨੇ, ਇਹਨਾਂ ਨੂੰ ਆਪਾਂ ਹੁਣ ਗ੍ਰਾਈਂਡ ਕਰਾਂਗੇ। ਆਪਾਂ ਨੇ ਬ੍ਰੈਡ ਚੰਗੀ ਤਰ੍ਹਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਠੀਕ ਹੈ ਜੀ, ਹੁਣ ਆਪਾਂ ਰੱਖਦੇ ਹਾਂ ਅਤੇ ਬਾਅਦ 'ਚ ਇਹਨੂੰ ਪਾਵਾਂਗੇ ਫਿਰ ਵਿੱਚ। ਡੇਢ ਚਮਚਾ ਇਹਦੇ ਆਪਾਂ ਨਿੰਬੂ ਦਾ ਪਾਵਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਫਟ ਜੇ ਜਾਊਗਾ ਦੁੱਧ, ਦਾਣੇਦਾਰ ਜਿਹਾ ਹੋ ਜਾਊਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਉਬਾਲਿਆ ਹਿਲਾਵਾਂਗੇ, ਇਹਨੇ ਦਾਣੇਦਾਰ ਹੋ ਜਾਣਾ ਆਪਣੇ ਆਪ ਹੀ। ਇਹ ਦੁੱਧ ਹੁਣ ਆਪਣਾ ਚੰਗੀ ਤਰ੍ਹਾਂ ਕੜ੍ਹ ਗਿਆ, ਗਾੜਾ ਹੋਣ ਲੱਗਿਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਹਦੇ 'ਚ ਪਾਉਂਦੇ ਹਾਂ ਡੇਢ ਕੱਪ ਆਪਣੇ ਕੋਲ ਜਿਹੜਾ ਰੱਖਿਆ ਸੀਗਾ ਮਿਲਕ ਪਾਊਡਰ ਦਾ। ਠੀਕ ਹੈ ਜੀ, ਆਪਾਂ ਇਹ 'ਚ ਮਿਲਕ ਪਾਊਡਰ ਪਾਵਾਂਗੇ ਡੇਢ ਕੱਪ ਜਿਹੜਾ ਆਪਣੇ ਕੋਲ ਰੱਖਿਆ ਸੀਗਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾਉਣਾ ਗਾ, ਇਹਦੇ 'ਚ ਮਿਕਸ ਕਰਨਾ ਇਹਨੂੰ ਚੰਗੀ ਤਰ੍ਹਾਂ। ਜਦੋਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਜਿਹੜੇ ਇਹਦੇ ਆ ਬੁੱਟ ਜਿਹੇ ਨੇ ਸਾਰੇ ਖਤਮ ਹੋ ਜਾਣਗੇ। ਠੀਕ ਹੈ ਜੀ, ਇੱਦਾਂ ਹੀ ਹਿਲਾਉਂਦੇ ਰਹਿਣਾ ਇਹਨੂੰ ਚੰਗੀ ਤਰ੍ਹਾਂ। ਇੱਕ ਕੱਪ ਆਪਾਂ ਚੀਨੀ ਦਾ ਪਾਵਾਂਗੇ, ਡੇਢ ਕੁ ਕੱਪ ਪਹਿਲਾਂ ਆਪਾਂ ਨੇ ਮਿਣਿਆ ਸੀਗਾ, ਉਹ 'ਚ ਪਾਵਾਂਗੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਹਿਲਾਉਣਾ। ਉਸ ਤੋਂ ਬਾਅਦ ਚੀਨੀ ਤੁਸੀਂ ਆਪਦੇ ਸਵਾਦ ਅਨੁਸਾਰ ਤੁਸੀਂ ਵੱਧ ਘੱਟ ਪਾ ਸਕਦੇ ਹੋ। ਅਸੀਂ ਤਾਂ ਚੀਨੀ ਦਾ ਡੇਢ ਕੱਪ ਪਾ ਲਿਆ। ਠੀਕ ਹੈ ਜੀ, ਬਾਕੀ ਜਿੰਨੀ ਕਿਸੇ ਨੂੰ ਪਸੰਦ ਆ ਚੀਨੀ ਮਿੱਠਾ, ਉਨਾ ਕੁ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਹ 'ਚ ਪਾਵਾਂਗੇ ਬ੍ਰੈਡ ਜਿਹੜਾ ਆਪਾਂ ਨੇ ਉਹ ਦਾਣੇਦਾਰ ਕੀਤਾ ਸੀਗਾ, ਗ੍ਰਾਈਂਡ ਕਰਕੇ ਪਾਇਆ ਹੁਣ ਕਰਿਆ ਸੀਗਾ, ਵਿੱਚ ਪਾ ਦਾਂਗੇ ਹੁਣ ਇਹਨੂੰ। ਹੁਣ ਚੰਗੀ ਤਰ੍ਹਾਂ ਮਿਲਾਵਾਂਗੇ।
ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ ਵਿੱਚ। ਦੇਖਿਓ ਫਿਰ ਕਿਵੇਂ ਦਾਣੇਦਾਰ kalakand ਬਣਦਾ, ਵਧੀਆ ਸਵਾਦ। ਇੱਕ ਚਮਚਾ ਆਪਾਂ ਨੇ ਅੱਧਾ ਕੁ ਚਮਚਾ ਪਾਉਣਾ ਗਾ ਇਲਾਇਚੀ ਪਾਊਡਰ ਦਾ, ਇਹਦੇ ਨਾਲ ਵਧੀਆ ਟੇਸਟ ਹੋਰ ਵਧੀਆ ਬਣ ਜਾਣਾ। ਚੰਗੀ ਤਰ੍ਹਾਂ ਵਿੱਚ ਮਿਕਸ ਕਰਨਾ ਉਹਦੇ। ਜਿੰਨਾ ਚਿਰ ਐਨ ਪੱਕਦਾ ਨਹੀਂ ਹੈਗਾ ਉਨਾ ਚਿਰ ਉਹਨੂੰ ਇੱਦਾਂ ਰਝਾਈ ਜਾਣਾ, ਚੰਗੀ ਤਰ੍ਹਾਂ ਪਕਾ ਕੇ ਫੇਰ ਥੱਲੇ ਲਾਉਣਾ ਇਹ। ਠੀਕ ਹੈ ਜੀ। ਇੱਕ ਚਮਚਾ 'ਚ ਦੇਸੀ ਘਿਓ ਦਾ ਮਿਲਾ ਦੇਣਾ। ਠੀਕ ਹੈ ਜੀ। ਇੱਕ ਚਮਚੇ ਬਣਾਉਣਾ, ਵੱਧ ਨਹੀਂ ਬਣਾਉਣਾ ਹੈਗਾ, ਫਿਰ ਜ਼ਿਆਦਾ ਪਤਲਾ ਹੋ ਜਾਊਗਾ ਇਹ। ਇਹਦੇ ਨਾਲ ਵਧੀਆ ਮੁਲਾਇਮ ਜਿਹਾ ਬਣ ਜਾਣਾ ਹੈ। ਆਪਣਾ ਉਹਨੇ ਬਣ ਕੇ ਤਿਆਰ ਆ। ਇਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਭਾਂਡੇ 'ਚ ਕੱਢਾਂਗੇ, ਫਿਰ ਉਹਨੂੰ ਦਸ ਮਿੰਟ ਲਈ ਆਪਾਂ ਫਰਿੱਜ 'ਚ ਧਰ ਦੇਣਾ ਜੰਮਣ ਲਈ। ਕਿਸੇ ਭਾਂਡੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਦਾ ਘਿਓ ਲਾ ਲਾਂਗੇ ਥੋੜ੍ਹਾ ਜਿਹਾ ਥੱਲੇ, ਜਿਹੜਾ ਨਾਲ ਚਿਪਕੇ ਨਾ ਉਹਦੇ। ਇਹ ਇਹ ਤੋਂ ਬਾਅਦ ਦੇ ਵਿੱਚ ਆਪਾਂ ਕੱਢਾਂਗੇ ਇਹਨੂੰ। ਕਿਸੇ ਖੁੱਲ੍ਹੇ ਭਾਂਡੇ 'ਚ ਕੱਢ ਕੇ ਇਹਨੂੰ ਇੱਦਾਂ ਚੰਗੀ ਤਰ੍ਹਾਂ ਆਪਾਂ ਇਹ ਤੋਂ ਬਾਅਦ ਉਹਨੂੰ ਫਰਿੱਜ 'ਚ ਲਾ ਦਾਂਗੇ ਘੰਟੇ ਕੁ ਲਈ। ਘੰਟਾ ਦੋ ਘੰਟੇ ਦਾ ਲਾਉਣਾ ਪੈਣਾ, ਫਿਰ ਇਹ ਜੰਮ ਜਾਣਾ ਚੰਗੀ ਤਰ੍ਹਾਂ। ਫਿਰ ਉਹ ਤੋਂ ਬਾਅਦ ਉਹਨੂੰ ਇਹਦੇ ਪੀਸ ਕੱਟਾਂਗੇ ਬਰਫੀ ਬਣਾ ਕੇ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਦਾਂ ਆਪਾਂ ਇਹਦੇ ਵਿੱਚ ਵਸਾ ਜੇ ਦੇਣਾ। ਠੀਕ ਹੈ ਜੀ। ਫਿਰ ਉਹਨੂੰ ਆਪਾਂ ਨੂੰ ਫਰਿੱਜ 'ਚ ਲਾਉਂਦੇ ਹਾਂ, ਠੰਡਾ ਹੋ ਜਾਊਗਾ ਇਹ। ਉੱਪਰ ਇਹਦੇ ਆਪਾਂ ਥੋੜ੍ਹੇ ਬਦਾਮ ਪਾ ਦਾਂਗੇ ਕੱਟ ਕੇ। ਆਪਣੀ kalakand ਬਰਫੀ ਬਣ ਕੇ ਤਿਆਰ ਆ। ਠੀਕ ਆ ਜੀ। ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ ਇਹਨੂੰ। ਆਪਣੀ kalakand ਬਰਫੀ ਬਣ ਕੇ ਤਿਆਰ ਆ, ਦਾਣੇਦਾਰ। ਆਪਣੀ ਦਾਣੇਦਾਰ ਬਰਫੀ ਬਣ ਕੇ ਤਿਆਰ ਆ kalakand, ਬਹੁਤ ਸਵਾਦ ਤੇ ਟੇਸਟੀ ਬਣੀ ਹੈ। ਆਪਣੀ ਇੱਦਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਠੀਕ ਹੈ ਜੀ। ਸ਼ੇਅਰ ਤੇ ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਰੈਸਪੀ ਕਿੱਦਾਂ ਦੀ ਬਣੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।